ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਵੈਦ ਮਲਕੀਤ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Jawandha ayurved ਤੇ। ਹੁਣੀ ਗ੍ਰੰਥ ਦੀ ਜਿਹੜੀ ਆ ਕਵਰ ਚਾੜ੍ਹ ਕੇ ਹਟਿਆ ਲੈਦਰ ਦਾ, ਹਲੇ ਕੰਮ ਬਾਕੀ ਆ, ਹਲੇ ਇੱਕ ਵਾਰ ਚਾੜ੍ਹਿਆ, ਫਿਰ ਇਹਦੀ ਪੇਸਟਿੰਗ ਕਰਨੀ ਹੈ ਚੰਗੀ ਤਰ੍ਹਾਂ, ਇਹ ਪਿੰਨਾਂ ਹਟਾ ਦਾਂਗੇ। ਤੇ ਸੋਚਿਆ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਈਏ। ਜਿਹੜੇ ਵੀਰ ਚਾਹੁੰਦੇ ਆ ਵੀ ਅਸੀਂ ਆਯੁਰਵੇਦ ਬਾਰੇ ਜਾਣਕਾਰੀ ਲੈਣੀ ਹੈ, ਸਿਰਫ ਉਹ ਚਾਹੁੰਦੇ ਵੀ ਸਾਨੂੰ ਮਰਦਾਂ ਤੇ ਜਾਂ ਔਰਤਾਂ ਦੀ ਸੈਕਸ ਸਮੱਸਿਆਵਾਂ, ਜਿੰਨੀਆਂ ਵੀ ਗੁਪਤ ਸਮੱਸਿਆਵਾਂ ਨੇ, ਉਹਨਾਂ ਦੇ ਉੱਤੇ ਸਾਨੂੰ ਕੋਈ ਇਹੋ ਜਿਹਾ ਇੱਕ ਗ੍ਰੰਥ ਮਿਲ ਜੇ ਜਿਹਦੇ ਵਿੱਚ ਸੰਪੂਰਨ ਜਾਣਕਾਰੀ ਦਿੱਤੀ ਹੋਵੇ, ਨੁਸਖੇ ਦਿੱਤੇ ਹੋਣ ਨਾਲ ਨਾਲ, ਤੇ ਜਿਹੜੀਆਂ ਕਲਾਸੀਕਲ ਮੈਡੀਸਨ ਨੇ ਆਯੁਰਵੈਦਿਕ ਦੀਆਂ, ਭਸਮਾਂ, ਕੁਸ਼ਤੇ, ਰਸ, ਰਸਾਇਣ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਹੋਵੇ। ਅੱਜ ਤੁਹਾਨੂੰ ਇਹ ਆਪਾਂ ਗ੍ਰੰਥ ਬਾਰੇ ਜਾਣਕਾਰੀ ਦਿੰਦੇ ਹਾਂ, ਇਹਦੇ ਵਿੱਚ ਕੀ ਕੀ ਹੈ ਤੇ ਕਿੰਨੇ ਕੁ ਦਾ ਤੁਹਾਨੂੰ ਮਿਲੂਗਾ, ਕਿੱਥੋਂ ਇਹ ਤੁਹਾਨੂੰ ਮਿਲੇਗਾ। ਇਹਦੇ ਵਿੱਚ ਟੋਟਲੀ ਜਾਣਕਾਰੀ ਦਿੱਤੀ ਹੋਈ ਹੈ। ਗ੍ਰੰਥ ਦਾ ਨਾਮ ਹੈ ਚਿਕਿਤਸਾ ਚੰਦਰੋਦੈ। ਇਹ ਤੁਹਾਨੂੰ ਮਤਲਬ 300-400 ਰੁਪਏ ਦਾ ਤੁਹਾਨੂੰ ਮਿਲ ਜਾਂਦਾ ਹੈ। ਮੈਂ ਹਰਿਦੁਆਰ ਤੋਂ ਲੈ ਕੇ ਆਇਆ ਸੀ। ਦੇਖੋ, ਇਹ ਤੁਹਾਨੂੰ ਆਕੜਿਆ ਜਿਹਾ ਲੱਗਦਾ ਨਾ, ਇਹਨੂੰ ਗੰਗਾ ਜਲ ਲੱਗ ਗਿਆ ਸੀ ਤਾਂ ਕਰਕੇ। ਜਦੋਂ ਕਿਸੇ ਵੀ ਬੁੱਕਸ ਨੂੰ ਪਾਣੀ ਲੱਗ ਜੇ ਨਾ, ਤਾਂ ਕਿਤਾਬ ਐਵੇਂ ਦੀ ਹੋ ਜਾਂਦੀ ਹੈ। ਸਿਰਫ ਤਾਂ ਦੇਖੋ, 350 ਜਾਂ 300 ਰੁਪਏ ਦਾ ਤੁਹਾਨੂੰ ਮਿਲ ਜਾਣਾ, ਅਗਰ ਕੋਈ ਲੈਸ ਕਰਦਾ ਹਰਿਦੁਆਰ ਤੋਂ ਜਾਂ ਕਿਸੇ ਵੀ ਜਿੱਥੇ ਬੁੱਕਸ ਮਿਲਦੀਆਂ ਨੇ ਧਾਰਮਿਕ ਜਾਂ ਹੈ ਨਾ, ਉੱਥੋਂ ਤੁਹਾਨੂੰ ਮਿਲ ਜਾਂਦਾ ਇਹ। ਬਹੁਤ ਹੀ ਅੱਛਾ ਗ੍ਰੰਥ ਹੈ। ਬਾਬੂ ਹਰੀਦਾਸ ਵੈਦ ਜੀ ਹੈ ਨਾ ਲੇਖਕ ਨੇ ਇਹਨਾਂ ਦੇ। ਤੇ ਇਹ ਚੌਥਾ ਭਾਗ ਲੈਣਾ ਤੁਸੀਂ ਨੇ ਇਹਦਾ। ਇਹਦੇ ਸੱਤ ਭਾਗ ਆਉਂਦੇ ਆ, ਸੱਤਾਂ ਦੇ ਵਿੱਚ ਅਲੱਗੋ ਅਲੱਗ ਦੱਸਿਆ ਹੋਇਆ। ਜਿਹੜਾ ਪੰਜਵਾਂ ਭਾਗ ਆ ਉਹ ਇਸਤਰੀਆਂ ਦੇ ਉੱਤੇ ਹੈ, ਮੰਨ ਲਓ ਇੱਕ ਬੱਚਿਆਂ ਦੇ ਉੱਤੇ ਹੈ, ਇੱਕ ਹੋਰ ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ ਜਿਹੜੇ ਹੈਗੇ ਨੇ ਇਹ। ਅਲੱਗ-ਅਲੱਗ ਤਰ੍ਹਾਂ ਨਾਲ ਇਹਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਵੀ ਇਹਦੇ ਵਿੱਚ ਪਾਕ, ਅਵਲੇਹ, ਚੂਰਨ ਤੇ ਅੱਗੇ ਅੱਗੇ ਤੁਹਾਨੂੰ ਇਹਦੇ ਨੁਸਖੇ ਵੀ ਦੱਸੇ ਜਾਂਦੇ ਨੇ। ਦੇਖੋ ਵੀ ਕਿਹੜੀ ਬਿਮਾਰੀਆਂ ਦੇ ਨਾਮ ਦੱਸੇ ਗਏ ਹਨਾ, ਟੋਟਲੀ ਪਿੱਤ ਚ, ਬਾਤ ਚ ਹਨਾ, ਪ੍ਰਮੇਹ, ਜਨਮ ਕਾ ਪ੍ਰਮੇਹ, ਮਧੂਮੇਹ ਕੇ ਕਾਰਨ, ਐਲੋਪੈਥੀ ਮਤ ਸੇ, ਕਾਫੀ ਸਾਰੀ ਇਹਦੇ ਵਿੱਚ ਡੂੰਘਾਈ ਨਾਲ ਜਾਣਕਾਰੀ ਦਿੱਤੀਆਂ ਹੋਈਆਂ ਨੇ। ਅਗਰ ਤੁਸੀਂ ਇਹਨੂੰ ਪੂਰਾ ਇਸ ਗ੍ਰੰਥ ਨੂੰ ਤੁਸੀਂ ਇੱਕ ਵਾਰ ਰੀਡ ਕਰ ਲੈਣੇ ਹੋ ਤਾਂ ਤੁਹਾਨੂੰ ਲਗਭਗ ਹੋਰ ਗ੍ਰੰਥ ਪੜ੍ਹਨ ਦੀ ਜਿਹੜੀ ਜ਼ਰੂਰਤ ਨਹੀਂ ਹੈ। ਇਹਦੇ ਵਿੱਚ ਅੱਗੇ ਅੱਗੇ ਆਪਣੀਆਂ ਜਿਹੜੀਆਂ ਮੈਡੀਸਨਸ ਆਉਂਦੀਆਂ ਨੇ ਹਨਾ, ਰਤੀ ਵੱਲਭ ਰਸ, ਚੂਰਨ, ਬਸੰਤ ਕੁਸਮਾਕਰ ਧਾਤੂ, ਇਹ ਠੀਕ ਹੈ ਜੀ। ਅੱਗੇ ਅੱਗੇ ਅਵਲੇਹ ਆ ਗਏ, ਪਾਕ ਆ ਜਾਂਦੇ ਨੇ ਹਨਾ। ਟੋਟਲੀ ਇਹਨਾਂ ਦੇ ਉੱਤੇ ਜਾਣਕਾਰੀ ਦਿੱਤੀ ਗਈ ਹੈ ਨਾ, ਇਹ ਦੇਖੋ। ਫਿਰ ਇਹਦੇ ਵਿੱਚ ਹਨਾ, ਜਿਵੇਂ ਦੇਖੋ ਨਪੁੰਸਕਤਾ ਤੇ ਧਾਤੂ ਰੋਗ, ਅੱਗੇ ਹਸਤ ਮੈਥੁਨ ਕਰਨ ਦਾ ਨਤੀਜਾ ਵੀ ਇਹਦੇ ਲੱਛਣ ਕੀ ਨੇ ਹਨਾ, ਅੱਗੇ ਕਾਰਨ ਆ ਜਾਂਦੇ ਨੇ, ਅੱਗੇ ਟੋਟਲੀ ਤੁਹਾਨੂੰ ਇਹਦੇ ਵਿੱਚ ਦੱਸਿਆ ਜਾਂਦਾ ਹੈ।
ਟੋਟਲੀ ਇਹਦੇ ਵਿੱਚ ਤੁਹਾਨੂੰ ਸਮਝਾਇਆ ਜਾਂਦਾ ਹੈ ਵੀ ਕਿਵੇਂ ਇਹਦੇ ਵਿੱਚ ਕੀ ਦੱਸਿਆ ਗਿਆ, ਕੀ ਨਹੀਂ। ਅੱਗੇ ਤੁਸੀਂ ਇਹ ਗ੍ਰੰਥ ਪੜ੍ਹ ਕੇ ਆਪਣੀ ਪੂਰੀ ਜਾਣਕਾਰੀ ਲੈ ਲਿਓ। ਅੱਗੇ ਤੁਹਾਨੂੰ ਇਹਦੇ ਵਿੱਚ ਫਿਰ ਜਿਹੜੇ, ਸੌਰੀ, ਵਿੱਚ ਫੋਨ ਆ ਗਿਆ ਸੀ। ਤੇ ਅੱਗੇ ਤੁਹਾਨੂੰ ਇਹਨਾਂ ਦੇ ਜਿਹੜੇ ਹੈਗੇ ਯੋਗ ਦੱਸੇ ਜਾਣਗੇ। ਆ ਦੇਖੋ, ਲਿੰਗ ਦੇ ਲਈ ਤੇਲ, ਟੇਢੇਪਨ ਨਾਸ਼ਕ, ਇਸਤਰੀ ਰੋਗ ਸੰਤਾਨ ਕੇ ਲਈ, ਭੋਗ ਸੰਤਾਨ ਕੇ ਲਈ, ਹੈ ਨਾ, ਡਾਕਟਰ ਕੀ ਮਤ ਸੇ ਵੀਰਜ, ਵੀਰਜ ਦੋਸ਼, ਰਜ ਕੀ ਜਾਂਚ, ਬਾਜੀਕਰਨ ਔਸ਼ਧੀਆਂ। ਅੱਗੇ ਤੁਹਾਨੂੰ ਇਹਦੇ ਵਿੱਚ ਨਾ ਟੋਟਲੀ ਜਿਹੜਾ ਹੈ ਨਾ ਇਸਤਰੀ ਬਾਜੀਕਰਨ ਰਸਾਇਣ, ਇਹਦੇ ਵਿੱਚ ਸਤੰਭਕ, ਗਰੀਬ ਵਾਲਾ ਨੁਸਖਾ, ਮਹਿੰਗੇ ਨੁਸਖੇ, ਸਸਤੇ ਨੁਸਖੇ, ਹਰ ਪ੍ਰਕਾਰ ਦੇ ਤੁਹਾਨੂੰ ਇਹਦੇ ਵਿੱਚ ਜਿਹੜੇ ਚੂਰਨ, ਮੋਦਕ ਹੈ ਨਾ, ਜਿਹੜੇ ਤੁਸੀਂ ਖੁਦ ਘਰ ਤਿਆਰ ਕਰ ਸਕਦੇ ਹੋ, ਉਹ ਇਹਦੇ ਵਿੱਚ ਚੀਜ਼ਾਂ ਦੱਸੀਆਂ ਗਈਆਂ ਨੇ। ਜਿੱਦਾਂ ਹੋਰ ਕਾਫੀ ਸਾਰੇ ਗ੍ਰੰਥ ਹੁੰਦੇ ਨੇ, ਹੈ ਨਾ, ਉਹਦੇ ਵਿੱਚ ਆਪਾਂ ਨੂੰ ਬਾਜ਼ਾਰੂ ਚੀਜ਼ਾਂ ਮਿਲ ਜਾਂਦੀਆਂ ਨੇ, ਪਰ ਇਹਦੇ ਵਿੱਚ ਉਹ ਹਟ ਕੇ ਦੱਸਿਆ ਗਿਆ, ਜਿਹੜੀਆਂ ਬਾਜ਼ਾਰ 'ਚ ਨਹੀਂ ਮਿਲਦੀਆਂ, ਘਰ ਤਿਆਰ ਕਰ ਸਕਦੇ ਹੋ ਆਸਾਨ ਤਰੀਕੇ ਨਾਲ, ਔਖੇ ਤਰੀਕੇ ਨਾਲ, ਸਾਰੀਆਂ ਤਰ੍ਹਾਂ ਦੀਆਂ ਇਹਦੇ ਵਿੱਚ ਚੀਜ਼ਾਂ ਦੱਸੀਆਂ ਜਾਂਦੀਆਂ ਨੇ ਵੀ ਰੋਗੀ ਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਹੈ ਨਾ। ਇਹਦੇ ਵਿੱਚ ਤੁਹਾਨੂੰ ਛੋਟੇ ਛੋਟੇ ਟੋਟਕੇ, ਵਧੀਆ ਨੁਸਖੇ, ਮਹਿੰਗੇ ਨੁਸਖੇ, ਸਸਤੇ ਨੁਸਖੇ, ਹੈ ਨਾ, ਤੇਲ, ਲੇਪ, ਚੂਰਨ, ਵੱਟੀਆਂ। ਅੱਗੇ ਤੁਹਾਨੂੰ ਫਿਰ ਅੱਗੇ ਆ ਜਾਂਦੇ ਨੇ, ਇਹਨਾਂ ਦੇ ਵਿੱਚ ਦੱਸੇ ਜਾਂਦੇ ਨੇ ਫਲਾਂ ਦੇ ਵੀ ਕੀ ਕੀ ਗੁਣ ਨੇ, ਰੋਗੀਆਂ ਨੂੰ ਕਿਵੇਂ ਖਾਣਾ ਚਾਹੀਦਾ ਹੈ, ਕੀ ਚੀਜ਼ ਦਾ ਕੀ ਉਹ ਹੈ। ਅੱਗੇ ਆ ਜਾਂਦਾ ਤੁਹਾਡਾ ਜੀ, ਇਹਦੇ ਵਿੱਚ ਹੋਰ ਰੋਗ ਆ ਜਾਂਦੇ ਨੇ ਜਿਹੜੇ ਆਪਾਂ ਨੂੰ ਪੁਰਸ਼ਾਂ ਨੂੰ ਹੋ ਜਾਂਦੇ ਨੇ, ਜਿਵੇਂ ਪਿਸ਼ਾਬ 'ਚ ਜਲਣ, ਐਵੇਂ ਐਵੇਂ ਦੇ ਰੋਗ, ਪੁਰਾਣਾ ਸੁਜਾਕ, ਹੈ ਨਾ। ਅੱਗੇ ਅੱਗੇ ਹੋਰ ਕਾਫੀ ਸਾਰੇ ਰੋਗਾਂ ਬਾਰੇ ਇਹਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਜਿਵੇਂ ਗਠੀਏ ਦੀ ਆ ਗਈ, ਹੈ ਨਾ, ਹੋਰ ਏਡਜ਼ ਬਾਰੇ, ਕਾਫੀ ਚੀਜ਼ਾਂ ਬਾਰੇ ਇਹਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਅੱਗੇ ਫਿਰ ਇਹਦੇ ਵਿੱਚ ਜੀ ਨਾਮਰਦੀ ਦੇ ਕਾਰਨ, ਵਾਜੀਕਰਨ ਕਾ ਅਰਥ, ਵਾਜੀਕਰਨ ਪਦਾਰਥ, ਹੈ ਨਾ, ਤੇ ਦੋ ਤਰ੍ਹਾਂ ਕੀ ਵਾਜੀਕਰਨ ਚਿਕਿਤਸਾ, ਵਾਜੀਕਰਨ ਸੇਵਨ ਕਿਨਕੋ ਨਿਸ਼ਚਿਤ। ਅੱਗੇ ਤੁਹਾਨੂੰ ਕਾਫੀ ਸਾਰੀਆਂ ਇਹਦੇ ਵਿੱਚ ਡੂੰਘਾਈ ਦੇ ਵਿੱਚ ਚੀਜ਼ਾਂ ਦੱਸੀਆਂ ਨੇ। ਆ ਗਈ ਜੀ ਅਬਰਕ ਭਸਮ ਦੀ ਵਿਧੀ, ਅੱਗੇ ਭਸਮਾਂ ਦੀ ਵਿਧੀ ਜਿਹੜੀ ਆ ਜਾਂਦੀ ਹੈਗੀ ਹੈ, ਤੇ ਵੀ ਭਸਮਾਂ ਦਾ ਸੇਵਨ ਕਿਵੇਂ ਕਰਨਾ ਹੈ ਜੀ, ਕਿਵੇਂ ਭਸਮ ਤਿਆਰ ਕਰਨੀ ਹੈ। ਇਹਦੇ ਵਿੱਚ ਤੁਹਾਨੂੰ ਸਾਰੀਆਂ ਟੋਟਲੀ ਭਸਮਾਂ ਦੇ ਬਾਰੇ ਵੀ ਦੱਸਿਆ ਜਾਊਗਾ ਵੀ ਸੋਧਨ ਮਾਰਨ ਕਿਵੇਂ ਕਰਨਾ। ਇਹਦੇ ਵਿੱਚ ਬਰੀਕੀ ਦੇ ਵਿੱਚ ਤੁਹਾਨੂੰ ਟੋਟਲੀ ਦੱਸਿਆ ਜਾਂਦਾ ਹੈ ਵੀ ਕਿਵੇਂ ਅਗਰ ਤੁਹਾਨੂੰ ਜਿਹੜਾ ਮੰਨ ਲਓ ਸੋਧਨ ਕਰਨ ਵੇਲੇ, ਮਾਰਨ ਵੇਲੇ ਚੀਜ਼ ਨੂੰ, ਜਿਵੇਂ ਆ ਜਾਂਦਾ ਜੀ, ਦੇਖੋ, ਕਿਸੇ ਵੀ ਕੋਈ ਵਿਸ਼ ਪਦਾਰਥ ਦਾ ਸੋਧਦੇ ਹੋ ਜਿਵੇਂ, ਹੈ ਨਾ, ਜਿਵੇਂ ਅੱਕ, ਇਹ ਚੀਜ਼ਾਂ, ਕਾਫੀ ਚੀਜ਼ਾਂ ਸੋਧ ਕੇ, ਧਤੂਰਾ ਹੋ ਗਿਆ, ਹੈ ਨਾ, ਕੁਚਲਾ ਹੋ ਗਿਆ, ਸ਼ਿੰਗਰਫ ਹੋ ਗਏ, ਸੰਖੀਆ ਹੋ ਗਿਆ, ਹਰਤਾਲ ਹੋ ਗਈ, ਵੀ ਇਹਨਾਂ ਨੂੰ ਸੋਧਨ ਕਰਨ ਵੇਲੇ ਕੀ ਕੀ ਧਿਆਨ ਰੱਖਣਾ ਚਾਹੀਦਾ ਨੇ, ਕਿਵੇਂ ਸੋਧਣ ਚਾਹੀਦੇ, ਇਹਦੇ ਵਿੱਚ ਪੂਰੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਤੇ ਬਹੁਤ ਹੀ ਅੱਛਾ ਗ੍ਰੰਥ ਹੈ, ਜ਼ਰੂਰ ਪੜ੍ਹਿਓ।
ਤੇ ਇਹਦੇ ਵਿੱਚ ਤੁਹਾਨੂੰ ਬਕਾਇਦਾ ਹਰ ਇੱਕ ਚੀਜ਼ ਡਿਟੇਲ ਦੇ ਵਿੱਚ ਦੱਸੀ ਗਈ ਹੈ। ਇੰਨਾ ਕੁ ਮੋਟਾ ਗ੍ਰੰਥ ਹੈ। ਬਾਅਦ ਦੇ ਵਿੱਚ ਤੁਹਾਨੂੰ ਪੁਰਾਣੇ ਨਾਪਤੋਲ, ਨਵੇਂ ਨਾਪਤੋਲ ਦੱਸੇ ਗਏ ਨੇ। ਆ ਦੇਖੋ, ਧਤੂਰਾ ਕੁਚਲਾ ਸੋਧਨ ਆ ਗਿਆ ਜੀ। ਟੋਟਲੀ ਤੁਹਾਨੂੰ ਦਿਖਾ ਦੇਣੇ, ਇਹਦੇ ਵਿੱਚ ਨੁਸਖੇ ਲਿਖੇ ਹੋਏ ਨੇ ਇੱਥੇ ਵੀ ਕਿਵੇਂ ਕਿਵੇਂ ਹੁੰਦਾ, ਤੁਹਾਨੂੰ ਪਤਾ ਚੱਲ ਜਾਏਗਾ ਤੁਹਾਡੇ ਲਈ ਕਿੰਨਾ ਕੁ ਵਧੀਆ ਇਹ ਸਾਬਤ ਹੋ ਸਕਦਾ। ਆ ਦੇਖੋ, ਜਿਵੇਂ ਪੁਸ਼ਟੀਕਾਰਕ ਗੋਲੀਆਂ ਗਏ, ਬੰਗ ਭਸਮ, ਪ੍ਰਵਾਲ, ਗਿਲੋ ਸੱਤ, ਸੁੱਧ ਸ਼ਿਲਾਜੀਤ, ਚਾਂਦੀ ਕੇ ਵਰਕ ਹਨਾ, ਐਵੇਂ ਲੈ ਕੇ ਵੀ ਗੋਲੀਆਂ ਕਿਵੇਂ ਤਿਆਰ ਕਰਨੀਆਂ ਨੇ। ਆ ਦੇਖੋ, ਗੋਲੀਆਂ ਤਿਆਰ ਕਰਨ ਦੀ ਵਿਧੀ ਆ ਗਈ। ਨੋਟ: शुद्ध शिलाजीत को जरा से जल के साथ घोट कर ऐसा कर लो कि उसमें ਗੁਠਲੇ ਨਾ ਰਹਿਣ, ਵੀ ਗੰਢਾਂ ਜਿਹੀਆਂ ਨਾ ਰਹਿਣ, ਉਹਨੂੰ ਚੰਗੀ ਤਰ੍ਹਾਂ ਘੋਲ ਕੇ ਹਨਾ, ਤੇ ਫਿਰ ਉਹਨੂੰ ਗੋਲੀਆਂ 'ਚ ਪਾ ਕੇ ਤੁਸੀਂ ਗੋਲੀਆਂ ਬਣਾ ਸਕਦੇ ਹੋ। ਆਹ ਤਾਂ ਸ਼ਕਤੀ ਦਾ ਮੋਦਕ ਜਿਹੜੇ ਆਪਾਂ ਸਰਦੀਆਂ 'ਚ ਕੰਮ ਲੈ ਸਕਦੇ ਹਾਂ। ਪੁਸ਼ਟੀਕਰ ਚੂਰਨ ਆ ਗਿਆ ਜੀ, ਸਤੰਭਨ ਯੋਗ ਆ ਗਏ, ਜਿਹੜੇ ਆਪਾਂ ਆਮ ਘਰ ਦੇ ਵਿੱਚ ਤਿਆਰ ਕਰ ਸਕਦੇ। ਕਈ ਕਹਿੰਦੇ ਜੀ ਵੈਦਾਂ ਤੋਂ ਅਸੀਂ ਤਿਆਰ ਨਹੀਂ ਕਰਾ ਸਕਦੇ, ਮਹਿੰਗੇ। ਉਹ ਚੀਜ਼ਾਂ ਤੁਸੀਂ ਇਹ ਗ੍ਰੰਥ 'ਚ ਦੇਖ ਕੇ ਤਿਆਰ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਇਦਾਂ ਦਾ ਯੋਗ ਨਹੀਂ ਸਮਝ ਆਉਂਦਾ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਡੀ ਪੂਰੀ ਆਪਾਂ ਜੋ ਹੈਲਪ ਕੀਤੀ ਜਾਊਗੀ। ਹੋ ਸਕੇ ਤਾਂ ਤੁਹਾਨੂੰ ਇਹਦਾ PDF available ਜ਼ਰੂਰ ਕਰਵਾ ਦਾਂਗੇ। ਇੱਕ ਵਾਰ WhatsApp ਤੇ ਮੈਸੇਜ ਕਰ ਲਿਓ। ਹੋ ਸਕਿਆ ਤੁਹਾਨੂੰ ਇਸੇ ਗ੍ਰੰਥ ਦਾ ਚੌਥੇ ਭਾਗ ਦਾ PDF ਸ਼ਾਇਦ ਪਿਆ ਹੋਵੇ, ਚੈੱਕ ਕਰਕੇ ਦੱਸਦਾ, ਕਿਉਂਕਿ PDF ਬਹੁਤ ਸਾਰੇ ਪਏ ਨੇ ਪੁਰਾਣੇ ਗ੍ਰੰਥਾਂ ਦੇ। ਇਹ ਵੀ ਪ੍ਰਾਚੀਨ ਗ੍ਰੰਥਾਂ 'ਚ ਆਉਂਦੇ ਜੀ, ਤੇ ਇਹਨੂੰ ਤੁਸੀਂ ਵਰਤ ਸਕਦੇ ਹੋ, ਪੜ੍ਹ ਸਕਦੇ ਹੋ ਤੇ ਲਾਭ ਉਠਾ ਸਕਦੇ ਹੋ। ਅਗਰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ।